ਅੱਜ ਅਸੀਂ ਛੱਬੀ ਜਨਵਰੀ ਦੀ ਤਿਆਰੀਆਂ ਦੇ ਵਿੱਚ ਰੁੱਝੇ ਹੋਏ ਹਾਂ ਤੇ ਵਿਜ਼ਿਟ ਕੀਤਾ ਹੈ ਸਟੇਡੀਅਮ। ਤਿਆਰੀਆਂ ਜ਼ੋਰ ਸ਼ੋਰ ਤੇ ਚੱਲ ਰਹੀਆਂ, ਆਲਮੋਸਟ ਨੱਬੇ ਪਰਸੈਂਟ ਤਿਆਰੀ ਸਾਡੀ ਹੋ ਚੁੱਕੀ ਹੈ ਤੇ ਪੁਲਿਸ ਵੱਲੋਂ ਵੀ ਸੁਰੱਖਿਆ ਜਿਹੜੀ ਹੈਗੀ ਪੁਖਤਾ ਇੰਤਜ਼ਾਮ ਕੀਤਾ ਹੈ, ਕੱਲ੍ਹ ਨੂੰ ਵੀ ਕਰਨਗੇ ਤੇ ਤਿਆਰੀ ਅੱਜ ਸਾਡੀ ਮੁਕੰਮਲ ਹੋ ਚੁੱਕੀ ਹੈ।
ਕੌਣ ਆ ਰਹੇ ਨੇ ਇੱਥੇ?
ਇੱਥੇ ਜੀ ਮੁੱਖ ਮਹਿਮਾਨ ਚੀਮਾ ਸਾਹਿਬ ਆ ਰਹੇ ਨੇ, ਆਪਣੇ ਵਿੱਤ ਮੰਤਰੀ ਤੇ ਹਰਪਾਲ ਸਿੰਘ ਚੀਮਾ ਜੀ, ਤੇ ਉਹ ਅੱਜ ਸ਼ਾਮ ਨੂੰ ਪਹੁੰਚ ਜਾਣਗੇ ਜੀ।
ਹਾਂਜੀ, ਛੱਬੀ ਜਨਵਰੀ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ?
ਅ, ਛੱਬੀ ਜਨਵਰੀ ਗਣਤੰਤਰ ਦਿਵਸ ਨੂੰ ਲੈ ਕੇ ਅ, ਸਾਡੇ ਜ਼ਿਲ੍ਹੇ ਦੇ ਵਿੱਚ ਪੂਰੇ ਅ, ਸੁਰੱਖਿਆ ਦੇ ਇੰਤਜ਼ਾਮ ਕੀਤੇ ਹੋਏ ਹੈ ਤੇ ਅੱਜ ਵੀ ਮੈਂ ਅ, ਜਿੱਥੇ ਸਾਡਾ ਪਲੇਸ ਆਫ ਫੰਕਸ਼ਨ ਹੈਗਾ, ਜਿੱਥੇ ਕੱਲ ਮਾਨਯੋਗ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਜੀ ਨੇ ਝੰਡਾ ਫਹਿਰਾਉਣ ਤੇ ਅ, ਇੱਥੇ ਐਜ਼ ਅ ਚੀਫ ਗੈਸਟ ਉਹਨਾਂ ਨੇ ਆਉਣਾ ਹੈਗਾ, ਤਾਂ ਇੱਥੇ ਜੋ ਸਿਕਿਉਰਿਟੀ ਦੇ ਮੈਜਰਸ ਹੈ ਉਹਦੀ ਵੀ ਚੈਕਿੰਗ ਤੇ ਜੋ ਸਾਡਾ ਪੂਰਾ ਕੱਲ ਦਾ ਫੰਕਸ਼ਨ ਹੋਣਾ ਹੈ ਉਹਦਾ ਵੀ ਨਿਰੀਖਣ ਕਰਨ ਦੇ ਲਈ ਮੈਂ ਅੱਜ ਇੱਥੇ ਆਈ ਹੋਈ ਹਾਂ। ਤੇ ਇਹਦੇ ਨਾਲ ਨਾਲ ਹੀ ਅਸੀਂ ਜ਼ਿਲ੍ਹੇ ਭਰ ਦੇ ਵਿੱਚ ਸੁਰੱਖਿਆ ਦੇ ਜੋ ਪੂਰੇ ਇੰ- ਇੰਤਜ਼ਾਮ ਹੈ ਉਹ ਵੀ ਰੱਖੇ ਹੋਏ ਹੈ। ਅ, ਸਾਰੀ ਕੀ ਸਾਰੀ ਜੋ ਬਠਿੰਡਾ ਦੀ ਪੁਲਿਸ ਹੈ ਉਹ ਚੈਕਿੰਗ ਤੇ ਅ, ਦੇ ਲਈ ਬਾਹਰ ਹੈ ਤੇ ਇਹਦੇ ਨਾਲ ਨਾਲ ਜੋ ਕਰਾਊਡਡ ਪਲੇਸਿਸ ਹੈ ਅ, ਉਹਨਾਂ ਦੀ ਵੀ ਚੈਕਿੰਗ, ਪੁਲਿਸ ਦੀ ਪ੍ਰੈਜ਼ੈਂਸ ਇੱਦਾਂ ਦੇ ਜੋ ਕਰਾਊਡਡ ਪਲੇਸਿਸ ਹੈ, ਮਾਰਕੀਟਸ ਹੈ, ਬੱਸ ਸਟੈਂਡਸ, ਰੇਲਵੇ ਸਟੇਸ਼ਨਾਂ ਦੇ ਚੈਕਿੰਗ ਦੇ ਨਾਲ ਨਾਲ ਉੱਥੇ ਪੁਲਿਸ ਦੀ ਪ੍ਰੈਜ਼ੈਂਸ ਵੀ ਵਧਾਈ ਹੋਈ ਹੈ ਅ, ਗਣਤੰਤਰ ਦਿਵਸ ਨੂੰ ਦੇਖਦੇ ਹੋਏ। ਤੇ ਅ, ਇਹਦੇ ਨਾਲ ਨਾਲ ਹੀ ਕੁਝ ਹੋਰ ਮੈਜਰਸ ਜਿਵੇਂ ਫਲੈਗ ਮਾਰਚ ਹੁੰਦਾ ਹੈ, ਉਹਦੇ ਦੇ ਵੀ ਆਪਰੇਸ਼ਨਸ ਚੱਲ ਰਹੇ ਨੇ। ਤੇ ਇਹਦੇ ਨਾਲ ਨਾਲ ਜੋ ਸਾਡੇ ਆਪਰੇਸ਼ਨਸ ਲਗਾਤਾਰ ਜਾਰੀ ਹੈ, ਜਿਵੇਂ ਯੁੱਧ ਨਸ਼ਾ ਵਿਰੋਧੀ ਆ, ਗੈਂਗਸਟਰ ਤੇ ਵਾਰ, ਉਹ ਵੀ ਸਾਡੇ ਆਪਰੇਸ਼ਨਸ ਲਗਾਤਾਰ ਜਾਰੀ ਹੈ ਤੇ ਪੁਲਿਸ ਨੇ ਪੂਰੇ ਪੂਰੇ ਅ, ਜੋ ਸਿਕਿਉਰਿਟੀ ਦੇ ਮੈਜਰ ਹੈ ਉਹ ਇਨ ਪਲੇਸ ਰੱਖੇ ਹੋਏ ਹੈ।
ਜਿਵੇਂ ਆਰਡੀਐਕਸ ਫੜੀ ਗਈ ਹੈ ਕੁਝ ਦਰਿਆ ਵਿੱਚ, ਉਸ ਨੂੰ ਲੈ ਕੇ ਕੋਈ ਹੋਰ ਸਖਤੀ ਕੀਤੀ ਗਈ ਹੈ ਜਾਂ ਬਲਾਸਟ?
ਨਹੀਂ, ਅ, ਅ, ਬਠਿੰਡਾ ਵਿਖੇ ਸਭ ਕੁਝ ਠੀਕ ਹੈਗਾ ਤੇ ਆਰਡੀਐਕਸ ਫੜੀ ਜਾਣ ਦਾ ਅ, ਮੇਰੇ ਕੋਲ ਅ, ਜਾਣਕਾਰੀ ਨਹੀਂ ਹੈਗੀ, ਪਰ ਅ, ਅਸੀਂ ਹਰ ਜਗ੍ਹਾ ਜਿੱਥੇ ਜਿੱਥੇ ਲੋਕੀ ਜਾਂਦੇ ਨੇ, ਜੋ ਕਰਾਊਡਡ ਪਲੇਸਿਸ ਹੈ, ਮਾਰਕੀਟ ਸਪੇਸਿਸ, ਉੱਥੇ ਦੀ ਚੈਕਿੰਗ ਐਂਟੀ ਸਾਬੋਟਾਜ ਟੀਮਸ ਦੇ ਥਰੂ ਜਾਂ ਸਾਡੇ ਕੋਲ ਸਨਿਫਰ ਡੌਗਸ ਵਗੈਰਾ ਹੁੰਦੇ ਨੇ, ਉਹਨਾਂ ਨੂੰ ਯੂਜ਼ ਕਰਦੇ ਅਸੀਂ ਚੈੱਕ ਕਰ ਰਹੇ। ਤੇ ਲੋਕਾਂ ਨੂੰ ਵੀ ਲਗਾਤਾਰ ਸਾਡੀ ਅਪੀਲ ਵੀ ਹੈ ਕਿ ਅਗਰ ਕੁਝ ਅਨਆਇਡੈਂਟੀਫਾਈਡ ਆਬਜੈਕਟ ਜਾਂ ਕੁਝ ਵੀ ਸ਼ੱਕੀ ਘਟਨਾ ਜਾਂ ਸ਼ੱਕੀ ਵਿਅਕਤੀ ਉਹਨਾਂ ਨੂੰ ਦਿਖਾਈ ਦਿੰਦਾ ਹੈ, ਤਾਂ ਸਾਡੇ ਧਿਆਨ 'ਚ ਇਮੀਡੀਏਟਲੀ ਲੈ ਕੇ ਆਉਣਗੇ।